ਪਿਆਰਾ ਨਾਮ ਜਪਿਆ ਪਿਆ।
ਬਾਬਾ ਜੀ, ਬਹੁਤ ਸਮੇਂ ਬਾਅਦ ਆ ਜਿਹੜਾ ਇਸ ਤਰ੍ਹਾਂ ਗਲੀਆਂ ਦੇ ਵਿੱਚ ਹੋਕਾ ਦੇਣਾ ਜਾਂ ਆਵਾਜ਼ ਦੇਣੀ, ਗੁਰੂਆਂ ਦਾ ਨਾਮ ਲੈਣਾ, ਬਹੁਤ ਸਮੇਂ ਬਾਅਦ ਅੱਜ ਤੁਹਾਨੂੰ ਦੇਖਿਆ ਹੈ। ਤਾਂ ਤੁਸੀਂ ਦੋ ਸ਼ਬਦ ਆ ਜਿਹੜੇ ਉਹ ਗਾਓਗੇ?
ਉਹ ਤੇਰਾ ਨਾਮ ਦੇ ਜਪਣ ਦਾ ਜਿੰਦੇ ਵੇਲਾ, ਹਾਂ ਸੁਬਹ ਹੋ ਗਏ ਨਾਮ ਜਪ ਲੈ ਅੰਮ੍ਰਿਤ ਵੇਲੇ ਦਾ ਜਾਗਣਾ। ਇੱਕ ਜੇ ਕੋਈ ਜਾਗੇ ਨਿਤ, ਹਾਂ ਇੱਕ ਵਧ ਜਾਂਦੀ ਆਰਜ਼ੂ, ਦੂਜਾ ਸਾਹਿਬ ਆਉਂਦਾ ਚਿੱਤ। ਓ ਜੇ ਤੂੰ ਨਾਮ ਨਾ ਜਪੇਂਗੀ ਜੀਭਾ ਪਿਆਰੀਏ, ਤੇਲ ਤੇਲ ਕੱਟ ਜਾਏਂਗੇ। ਹਾਂ, ਰਤੀ ਰਤੀ ਕੱਟ ਜਾਵੇਂਗੇ। ਖੇਤੀ ਰੱਬ ਦੇ ਨਾਮ ਦੀ ਬੀਜ ਪਿਆਰੇ, ਤੇ ਕੋਈ ਚੀਜ਼ ਨਾ ਇਸ ਦੇ ਤੁਲਦੀ ਏ, ਕੋਈ ਖਰਚ ਨਾ ਇਸ ਤੇ ਦਾਮ ਆਉਂਦਾ, ਇੱਕ ਖੇਚਲਾ ਜੀਭ ਤੇ ਬੁੱਲ੍ਹਦੀ ਏ।